ਨਿਰਜਲਾ ਇਕਾਦਸ਼ੀ ਦਾ ਸ਼ੁਭ ਤਿਉਹਾਰ ਸ਼੍ਰੀ ਹਰੀ ਮੰਦਿਰ ਗੋਪਾਲ ਨਗਰ ਮਜੀਠਾ ਰੋਡ ਵਿਖੇ ਸ਼੍ਰੀ ਹਰੀ ਮੰਦਿਰ ਜੰਜਕਰ ਸੁਸਾਇਟੀ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਅਤੇ ਇਸ ਪਵਿੱਤਰ ਤਿਉਹਾਰ ਦੀ ਸਾਰੀ ਸੰਗਤ ਨੂੰ ਵਧਾਈ ਦਿੱਤੀ ਗਈ। ਇਸ ਮੌਕੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਅਤੇ ਸੰਗਤ ਵਿੱਚ ਪ੍ਰਸਾਦ ਵਰਤਾਏ ਗਏ। ਸੁਸਾਇਟੀ ਦੇ ਚੇਅਰਮੈਨ ਚਰਨਜੀਤ ਦੇਵਗਨ, ਸੁਰਿੰਦਰ ਮਹਾਜਨ, ਹੈਪੀ ਅਰੋੜਾ, ਮਦਨ ਮਹਾਜਨ, ਸਤਪਾਲ ਠਾਕੁਰ, ਰੋਹਿਤ ਮਹਾਜਨ, ਜੋਗਿੰਦਰਪਾਲ, ਦੁਸ਼ਯੰਤ ਠਾਕੁਰ ਅਤੇ ਪੰਡਿਤ ਮਹਾਬੀਰ ਪ੍ਰਸਾਦ ਸਣੇ ਸਾਰੇ ਮੈਂਬਰਾਂ ਨੇ ਸੇਵਾ ਕੀਤੀ।
ਅੱਜ ਗੋਪਾਲ ਨਗਰ ਹਰੀ ਮੰਦਰ ਜਨਚਰ ਸੁਸਾਇਟੀ ਵੱਲੋਂ ਪਹਿਲੇ ਤੇ ਸਾਰਿਆਂ ਨੂੰ ਏਕਾਦਸ਼ੀ ਦੀ ਬਹੁਤ ਬਹੁਤ, ਨਿਰਜਲਾ ਏਕਾਦਸ਼ੀ ਦੀ ਬਹੁਤ ਬਹੁਤ ਵਧਾਈਆਂ। ਤੇ ਅੱਜ ਹਰੀ ਮੰਦਰ ਵੱਲੋਂ ਇੱਥੇ ਛਬੀਲ ਦੀ ਸੇਵਾ ਕੀਤੀ ਜਾ ਰਹੀ ਹੈ ਤੇ ਸਾਰੇ ਮੁਹੱਲਾ ਵਾਸੀਆਂ ਨੇ ਬੜਾ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਿਆ ਤੇ ਬੜਾ ਸਹਿਯੋਗ ਕੀਤਾ।
ਸਾਲ ਵੀ ਨਿਮਾਣੀ ਕਾਸਤੀ ਦਾ ਤਿਉਹਾਰ ਜਿਹੜਾ ਵਾ, ਆਪਣੀ ਕਮੇਟੀ ਦੇ ਸਹਿਯੋਗ ਨਾਲ ਸਾਡੇ ਕਾ ਚਰਨਜੀਤ ਦੇਵਗਨ ਉਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ ਵਾ ਤੇ ਉਹਨਾਂ ਦੀ ਦੇਖ ਰੇਖ 'ਚ ਹੀ ਅਸੀਂ ਜਿਹੜਾ ਵਾ ਤਿਉਹਾਰ ਮਨਾਉਂਦੇ ਪਏ ਹਾਂ। ਸਾਰਾ ਇਲਾਕਾ ਨਿਵਾਸੀ ਜਿਹੜਾ ਸਾਡਾ ਸਹਿਯੋਗ ਕਰਦੇ ਪਏ ਆ ਤੇ ਅਸੀਂ ਚਾਹੁੰਦੇ ਹਾਂ ਵੀ ਇੱਦਾਂ ਹੀ ਸਾਡਾ ਜਿਹੜਾ ਸਹਿਯੋਗ ਕਰਦੇ ਰਹਿਣ ਤੇ ਤਿਉਹਾਰ ਮਨਾਉਂਦੇ ਰਹੀਏ।